ਹਾਂਜੀ, ਟਾਈਮ ਹੋ ਗਿਆ ਜੀ ਸੱਤ ਪੈਂਤੀ, ਆਪਣੀ ਡਿਊਟੀ ਦਾ ਟਾਈਮ ਹੋ ਗਿਆ, ਚੱਲਦੇ ਹਾਂ ਆਪਾਂ ਡਿਊਟੀ ਤੇ। ਵਾਹਿਗੁਰੂ ਜੀ, ਸਾਹਮਣੇ ਗੁਰਦੁਆਰਾ ਸਾਹਿਬ ਜੀ। ਅੱਜ ਸੰਗਰਾਂਦ ਦਾ ਦਿਹਾੜਾ, ਵਾਹਿਗੁਰੂ ਸਭ ਤੇ ਕਿਰਪਾ ਬਣਾਈ ਰੱਖੀ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਟਾਈਮ ਹੋ ਗਿਆ ਪੌਣੇ ਅੱਠ, ਨਿਆਣੇ ਸਕੂਲਾਂ ਨੂੰ ਜਾ ਰਹੇ ਆ ਤੇ ਆਪਾਂ ਆਪਣੀ ਡਿਊਟੀ ਤੇ ਆ ਗਏ ਆ ਤੇ ਲੋਕੀ ਵੀ ਡਿਊਟੀ ਤੇ ਜਾ ਰਹੇ ਤੇ ਆਪਾਂ ਚੱਲੇ ਆ ਡਿਊਟੀ ਤੇ ਹੁਣ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿ, ਲੈ ਟਾਈਮ ਹੋ ਗਿਆ ਸੱਤ ਚਾਲੀ ਹੋ ਗਏ ਦੁਕਾਨ ਦੀ ਘੜੀ ਤੇ। ਤੇ ਕਰਦੇ ਆ ਸਮਾਨ ਬਾਹਰ, ਲਾਉਂਦੇ ਆ ਝਾੜੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਦੂਰ ਨੇੜੇ ਬੈਠੇ ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ ਬਾਰਾਂ, ਦਿਨ ਵੀਰਵਾਰ, ਸੰਗਰਾਂਦ ਦਾ ਦਿਹਾੜਾ। ਅੱਜ ਫੱਗਣ ਦੇ ਮਹੀਨੇ ਦੀ ਸ਼ੁਰੂਆਤ ਆ। ਇਹ ਮਹੀਨਾ ਸਾਰਿਆਂ ਲਈ ਤੰਦਰੁਸਤੀਆਂ ਤੇ ਸੁੱਖ ਸ਼ਾਂਤੀ ਲੈ ਕੇ ਆਵੇ। ਵਾਹਿਗੁਰੂ ਕਿਰਪਾ ਕਰੇ ਸਭ ਦੇ ਉੱਤੇ, ਮਿਹਰ ਭਰੇ ਹੱਥ ਰੱਖੇ। ਕਰਦੇ ਹਾਂ ਆਪਾਂ ਅੱਜ ਦੇ ਦਿਨ ਦੀ ਸ਼ੁਰੂਆਤ, ਅੱਜ ਦੇ ਬਲੌਗ ਦੀ ਸ਼ੁਰੂਆਤ, ਕਿਉਂਕਿ ਕੁੜੀ ਦੇ ਪ੍ਰਿੰਟ ਆਏ ਪਏ ਨੇ, ਉਹ ਪ੍ਰਿੰਟ ਕੱਢਣੇ ਆ ਪਹਿਲਾਂ ਤੇ ਮਾੜਾ ਜਿਹਾ ਕੰਮ ਰਹਿ ਗਿਆ ਝਾੜੂ ਦਾ, ਝਾੜੂ ਲਾ ਦਈਏ ਤੇ ਕਰਦੇ ਹਾਂ ਆਪਾਂ ਅੱਜ ਦੇ ਕੰਮਾਂ ਕਾਰਾਂ ਦੀ ਸ਼ੁਰੂਆਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਸਾਡਾ ਬਲੌਗ ਦੇਖਦੇ ਆ ਸਾਰਿਆਂ ਦਾ ਧੰਨਵਾਦ। ਕਰਦੇ ਹਾਂ ਸ਼ੁਰੂਆਤ ਜੀ। ਲੋ ਜੀ, ਅਭੀ ਵੀ ਡੇਲੀ ਦੀ ਤਰ੍ਹਾਂ ਆ ਗਿਆ, ਸਕੂਲੇ ਜਾਣ ਲਈ ਤਿਆਰ ਆ। ਖਾਣ ਪੀਣ ਦਾ ਸਮਾਨ ਉਹਨੇ ਆਪਣਾ ਪੈਕ ਕਰ ਲਿਆ ਤੇ ਹੁਣ ਸਕੂਲੇ ਜਾਣ ਲਈ ਤਿਆਰ ਹੈ ਵੀ। ਮੌਸਮ ਅੱਜ ਵੀ ਵਧੀਆ ਵਾ, ਧੁੱਪ ਪੂਰੀ ਲੱਗੂ ਕੜਾਕੇ ਦੀ ਅੱਜ ਵੀ ਨਾ, ਠੰਡ ਤਾਂ ਘੱਟ ਗਈ ਲੱਗਦੀ ਆ ਹੁਣ। ਮਨੀ ਕਹਿੰਦਾ ਲੈ ਚੱਲਿਆ ਦੁੱਧ ਲੈਣ, ਮਨੀ ਦੁੱਧ ਲੈਣ ਚੱਲਿਆ। ਆਹ ਦੇਖ ਲੈ, ਲੈ ਚੱਲਿਆ ਦੁੱਧ ਲੈਣ ਮਨੀ। ਆ ਗਏ ਟਾਈਮ ਤੇ ਆ ਗਏ ਅੱਜ ਲੱਗ ਅੱਜ ਲੱਗਦਾ ਟਾਈਮ ਤੇ ਆ ਗਿਆ, ਅੱਜ ਟਾਈਮ ਤੇ ਆ ਗਿਆ ਲੱਗਦਾ।
ਹਾਂ, ਟਾਈਮ ਸਿਰ ਆ ਗਿਆ, ਟਾਈਮ ਤੇ ਕੰਮ ਕਰਦੇ ਆ ਮੈਨੂੰ। ਰੱਬ ਦਾ ਨਾਂ ਲੈ ਲਿਆ ਸਵੇਰੇ ਸਵੇਰੇ।
ਰੱਬ ਦਾ ਨਾਮ ਲੈ ਲਿਆ ਆ ਜਾ। ਹਾਂ, ਲੈ ਬ੍ਰੈਡ ਵਾਲਾ ਵੀ ਪਹੁੰਚ ਗਿਆ ਅੱਜ, ਟਾਈਮ ਤੇ ਪਹੁੰਚ ਗਿਆ, ਨਹੀਂ ਤਾਂ ਆਉਂਦਾ ਹੀ ਨਹੀਂ ਹੈਗਾ।
ਹਾਂ, ਆਉਂਦਾ ਹੀ ਨਹੀਂ ਹੈਗਾ, ਅੱਗੇ ਆਉਂਦਾ ਆਉਂਦਾ ਹੀ ਨਹੀਂ ਸੀਗਾ।
ਆਉਂਦਾ ਹੀ ਨਹੀਂ ਹੈਗਾ। ਇਹ ਤਾਂ ਫਿਰ ਅੱਠ ਵਜੇ ਤੋਂ ਬਾਅਦ ਆਉਂਦਾ ਹੀ ਨਹੀਂ ਹੈਗਾ, ਅੱਜ ਤਾਂ ਅੱਠ ਵਜੇ ਪੂਰੇ ਰਾਈਟ ਆ ਗਿਆ।
ਆ ਗਿਆ, ਅੱਛਾ ਆ ਗਿਆ।
ਹਾਂ,
ਕੰਮ ਠੰਡਾ ਕਰਤਾ।
ਹਾਂ,
ਕੰਮ ਹੋਇਆ ਨਹੀਂ।
ਕੰਮ ਜੇ ਨਹੀਂ ਨਿਕਲਦਾ ਹੈ ਨਹੀਂਗਾ, ਤੂੰ ਜੇ ਨਿਕਲ ਗਿਆ ਕਹਿੰਦਾ ਮੈਂ ਆਉਣਾ ਨਹੀਂ।
ਹਾਂ, ਹੋਣਾ ਨਹੀਂ ਹੈਗਾ।
ਹੂੰ ਚੱਲੇ ਆ ਬਸ, ਖੋਲਾ ਕੰਮ।
ਇਹ ਤਾਂ ਕਰੀਮ ਬੰਦ ਸਮਾਂ।
ਰਹਿਣ ਦੇ, ਕਰੀਮ ਕਰਨੇ ਆਉਣ ਰਹਿਣ ਦੇ, ਛੱਡ ਪਰੇ।
ਹੈ ਕੀ ਹੈ, ਬਾਕੀ ਸਾਰਾ ਕੁਝ ਸਹੀ ਹੈ ਨਾ? ਇਹ ਕਦੀ ਆਂਦਾ ਨਹੀਂ ਹੈ।
ਲੈ ਵੀ ਦੁੱਧ ਵਾਲਾ ਵੀ ਆ ਗਿਆ ਟਾਈਮ ਤੇ। ਇਹਦਾ ਟਾਈਮ ਪੱਕਾ ਵੇ, ਅੱਠ ਵਜੇ ਆ ਜਾਣਾ ਇਹਨੇ, ਪੌਣੇ ਅੱਠ, ਅੱਠ ਵਜੇ ਆ ਜਾਂਦਾ ਹੈ।
ਆ ਤੁਸੀਂ ਤਾਂ ਆਂਦੇ ਨਹੀਂ, ਆਪ ਦਾ ਟਾਈਮ ਪੱਕਾ ਨਹੀਂ ਹੈਗਾ।
ਲੈ ਮੈਂ ਤਾਂ ਹੀ ਆਉਣਾ ਤਾਂ ਜੇ ਆਉਂਦੇ ਆ।
ਆਏਗਾ ਤਾਂ ਨਹੀਂ ਮੈਂ ਵੀ ਆਂਦਾ।
ਹਾਂ
ਜੇ ਚਾਹ ਛੁੱਟੀ ਕਰੋਗੇ ਨਾ ਤਾਂ ਕੋਈ ਆਂਦਾ ਨਹੀਂ ਹੈ, ਜੋ ਆਂਦਾ ਬੇਟੀ ਵੀ ਕਿਤੇ ਵੇਚਦੇ ਨਹੀਂ ਤੁਸੀਂ।
ਚੱਲ ਆ ਤਾਂ ਗਿਆ ਟਾਈਮ ਤੇ ਅੱਜ। ਇਹ ਲਈ ਠੰਡ ਹੋਣੀ ਆ। ਠੰਡ ਘਟੀ ਤਾਂ ਨਹੀਂ? ਠੰਡ ਘਟੀ ਕਿ ਨਹੀਂ? ਦੁਪਹਿਰੇ ਘਟਦੀ ਹੈ। ਦੁਪਹਿਰੇ ਘਟਦੀ ਹੈ। ਇਹਨੂੰ ਠੰਡ ਹੋਣੀ ਲੱਗਦੀ ਹੈ ਜੇ। ਹੋ ਗਿਆ ਜੀ ਸਵਾ ਅੱਠ। ਸਕੂਲਾਂ ਵਾਲਿਆਂ ਦੀ ਤੇ ਫੈਕਟਰੀਆਂ ਵਾਲੀ ਲੱਗੀ ਆ ਦੌੜ। ਇੱਧਰ ਦੱਤੂ ਦਾ ਮੁੰਡਾ ਤੇ ਕਾਲੇ ਦਾ ਮੁੰਡਾ। ਮੈਂ ਕਹਿੰਦਾ ਸਕੂਲਾਂ ਤੇ ਫੈਕਟਰੀਆਂ ਵਾਲਿਆਂ ਦੀ ਲੱਗੀ ਆ ਦੌੜ, ਸਭ ਇੱਕ ਦੂਏ ਤੋਂ ਅੱਗੇ ਜਾ ਰਹੇ ਆ ਸਕੂਲੇ, ਕੋਈ ਫੈਕਟਰੀ ਕੋਈ ਸਕੂਲੇ। ਤੇ ਕੁੜੀ ਵੀ ਆ ਰਹੀ ਆ ਆਪਣੇ ਪ੍ਰਿੰਟ ਲੈਣ। ਲੈ ਵੀ ਲੱਖੀ ਵੀ ਚੱਲਿਆ ਕੰਮ ਤੇ। ਚਲੋ ਚਲੋ ਫਟਾਫਟ ਪਹੁੰਚ ਪਹੁੰਚੋ ਟਾਈਮ ਤੇ ਪਹੁੰਚੋ ਫਟਾਫਟ। ਲਓ ਜੀ, ਸਭ ਕੰਮਾਂ ਕਾਰਾਂ ਵਾਲੇ ਲੱਗੀ ਆ ਦੌੜ ਇਸ ਟਾਈਮ, ਲੱਗ ਜਾਂਦੀ ਹੈ ਡੇਲੀ। ਹੁਣ ਸਕੂਲ ਵਾਲੇ ਘਟ ਗਏ, ਹੁਣ ਕੰਮਾਂ ਵਾਲੇ ਰਹਿ ਜਾਂਦੇ ਇਕੱਲੇ। ਕੰਮਾਂ ਕਾਰਾਂ ਵਾਲੇ ਲੱਗਦੀ ਹੈ ਦੌੜ ਇਸ ਟਾਈਮ ਦਾ। ਇਸ ਟਾਈਮ ਜਾਣ ਲਈ, ਸ਼ਾਮ ਨੂੰ ਆਉਣ ਲਈ। ਗਰੇਵਾਲ ਕਿੱਦਾਂ? ਵਧੀਆ। ਇਹ ਬੰਦਾ ਭਗਤ ਆ, ਗਰੇਵਾਲ ਨਾਂ ਰੱਖਿਆ ਇਹਦਾ। ਲੰਬੜਦਾਰ ਸਾਹਿਬ ਵੀ ਗੇੜਾ ਦੇ ਕੇ ਆ ਗਏ ਨੇ। ਮਨੀ ਵੀ ਚੱਲਿਆ, ਧੀਰਾ ਵੀ ਚੱਲਿਆ, ਚੱਲੇ ਸਾਰੇ ਕੰਮ ਤੇ। ਹਾਂਜੀ ਪੰਡਾ ਜੀ, ਲੋ ਜੀ, ਸਬਜ਼ੀ ਦੀ ਵੀ ਆ ਗਈ, ਚਾਚਾ ਵੀ ਦੇ ਆਇਆ ਡਿਊਟੀ, ਆ ਗਿਆ ਹੁਣ ਆਪਣੀ ਇੱਥੇ ਡਿਊਟੀ ਤੇ। ਲੈ ਦੌੜ ਤਾਂ ਲੱਗਦੀ ਆ ਫੈਕਟਰੀ ਜਾਣ ਦੀ, ਇੱਕ ਦੂਏ ਤੋਂ ਅੱਗੇ ਨਿਕਲਣ ਨੂੰ ਫਿਰਦੇ ਹੁੰਦੇ। ਲੈ ਵੀ ਆ ਲੈ, ਹਾਂ ਲੈ ਵੀ ਜੱਸੀ ਵੀਰ ਵੀ ਆਇਆ ਸੀ ਅੱਜ ਦੁਕਾਨ ਤੇ।
ਤੇਰੇ ਵੀਰ
ਮੈਂ ਸਵੇਰੇ ਸਵੇਰੇ ਹਾਜ਼ਰੀ ਲਵਾਤੀ ਅਜੇ ਵੀਰ ਨੇ ਵੀ। ਹਾਂ ਹੋਰ ਬਾਈ? ਹਾਂਜੀ ਸਰਦਾਰ ਜੀ, ਕੀ ਹਾਲ ਨੇ? ਠੀਕ ਹੋ?
ਆ ਲੇਟ ਹੋ ਗਿਆ ਲਾਈਵ।
ਨਹੀਂ ਨਹੀਂ, ਲਾਈਵ ਨਹੀਂ ਹੋਈਦਾ ਹੁਣ ਆਪਾਂ, ਹੁਣ ਆਪਾਂ ਬਲੌਗ। ਟਾਈਮ ਹੋ ਗਿਆ ਅੱਠ ਚਾਲੀ, ਚੱਲਿਆ ਆ ਪਹਿਲੀ ਡਿਊਟੀ ਤੇ, ਕੁੜੀ ਨੂੰ ਬੱਸ ਚੜਾਉਣ ਚੱਲਦੇ ਆ ਹੁਣ। ਲੋ ਜੀ, ਚੱਲੇ ਆ ਕੁੜੀ ਨੂੰ ਬੱਸ ਚੜਾਉਣ ਵੀਰ ਪੈਲਸ ਕੋਲ। ਚੱਲਦੇ ਆ ਕੁੜੀ ਨੂੰ ਛੱਡਣ, ਬੱਸ ਚੜਾਉਣ, ਫਿਰ ਉਸ ਤੋਂ ਬਾਅਦ ਡਿਊਟੀ ਦੂਸਰੀ ਦੀ ਕੁੜੀ ਦੀ। ਸੁਖਮਨ ਨੂੰ ਵੀ ਛੱਡ ਕੇ ਆਉਣਾ ਸਕੂਲੇ, ਉਹ ਵੀ ਤਿਆਰ ਅੱਜ ਔਖਾ ਹੀ ਹੋਊਗੀ ਲੱਗਦਾ। ਦੇਖਦੇ ਆ ਜਾ ਕੇ ਉਹਦਾ ਮੂੰਹ ਕਿੱਦਾਂ ਦਾ ਅੱਜ। ਪਹਿਲਾਂ ਐਂ ਚੜਾ ਕੇ ਆਈਏ ਬੱਸ। ਪਹੁੰਚ ਗਏ ਜੀ ਵੀਰ ਪੈਲਸ, ਸਾਹਮਣੇ ਸਮਾਰਟ ਬਾਜ਼ਾਰ, ਸੱਜੇ ਹੱਥ ਵੀਰ ਪੈਲਸ। ਇਹ ਤੋਂ ਉੱਪਰ ਦੀ ਘੁੰਮ ਕੇ ਆਪਾਂ ਵਾਪਸ ਪਿੰਡ ਨੂੰ ਪਹੁੰਚ ਜਾਂਗੇ। ਲੋ ਜੀ, ਕੁੜੀ ਨੂੰ ਛੱਡ ਕੇ ਵਾਪਸ ਚੱਲਦੇ ਹਾਂ ਹੁਣ ਆਪਾਂ ਦੁਕਾਨ ਤੇ ਨੂੰ। ਹੁਣ ਦੂਜੀ ਸੁਖਮਨ ਤਿਆਰ ਹੋਊਗੀ ਜਾਣ ਲਈ ਸਕੂਲੇ। ਕੁੜੀ ਨੂੰ ਛੱਡ ਕੇ ਕੁੜੀ ਨੂੰ ਛੱਡ ਕੇ ਪਹੁੰਚ ਗਏ ਹਾਂ ਦੁਕਾਨ ਤੇ। ਮੁੰਡੇ ਦੀ ਡਿਊਟੀ ਲਾਈ ਹੁੰਦੀ ਹੈ ਦੁਕਾਨ ਦੇ ਉੱਤੇ, ਉਹ ਬੈਠਾ ਹੁੰਦਾ ਲੁਕਦਾ ਪਿਆ ਹੁਣ ਜਿਹੜਾ। ਇਹਦੀ ਡਿਊਟੀ ਹੁੰਦੀ ਜਦ ਮੈਂ ਦੁਕਾਨ ਛੱਡ ਕੇ ਜਾਂਦਾ, ਇਹੀ ਸਾਂਭਦਾ ਦੁਕਾਨ। ਹੁਣ ਸੁਖਮਨ ਦੀ ਵਾਰੀ, ਇਹ ਲੁਕਿਆ ਬੈਠਾ, ਇਹਦੀ ਡਿਊਟੀ ਹੁੰਦੀ ਹੈ ਬੜੇ ਮੁੰਡੇ ਦੀ, ਇਹ ਸਾਂਭਦਾ ਦੁਕਾਨ। ਨਿਊਜ਼, ਸੁਖਮਨ ਅੱਜ ਸਕੂਲੇ ਜਾਊਗੀ, ਪਤਾ ਨਹੀਂ ਨਹੀਂ ਜਾਊਗੀ, ਦੇਖਦੇ ਹਾਂ ਅੱਜ ਸੁਖਮਨ ਸਕੂਲੇ ਜਾਂਦੀ ਹੈ ਕਿ ਨਹੀਂ ਜਾਂਦੀ ਅੱਜ, ਦੇਖਦੇ ਹਾਂ। ਅੱਜ ਫਿਰ ਸੁਖਮਨ ਦਾ ਉਹੀ ਹਾਲ ਹੈ, ਸਕੂਲੇ ਜਾਣ ਲੱਗੇ ਜਿਹੜਾ ਡੇਲੀ ਹੁੰਦਾ ਤੇ ਆਹ ਦੇ ਲਓ ਜੀ, ਅੱਜ ਵੀ ਉਹੀ ਹਾਲ ਹੈ ਇਹਦਾ, ਅੱਜ ਵੀ ਸਕੂਲੇ ਜਾਣ ਨੂੰ ਡਰਦੀ ਪਈ ਹੈ।
ਸਿਲਾਈ ਤਾਂ ਨਹੀਂ ਕੱਟੀ ਹੈਗੀ।
ਚੱਲੇ ਆ ਸੁਖਮਨ ਨੂੰ ਸਕੂਲੇ ਛੱਡਣ ਜੀ। ਵਾਹਿਗੁਰੂ ਸਭ ਦਾ ਭਲਾ ਕਰੀ। ਸਾਡੀ ਸੁਖਮਨ ਅੱਜ ਫੇਰ ਨਹੀਂ ਸਕੂਲੇ ਜਾਣ ਨੂੰ ਤਿਆਰ ਹੈਗੀ, ਅੱਜ ਫੇਰ ਬੁੱਕਣ ਲੱਗੀ ਹੋਈ ਆ। ਦਿਖਾਉਂਦੇ ਆ ਸਕੂਲੇ ਜਾ ਕੇ ਇਹਦਾ ਮੂੰਹ ਕਿੱਦਾਂ ਦਾ ਹੁੰਦਾ।
ਪਹੁੰਚ ਗਏ ਸੁਖਮਨ ਦੇ ਸਕੂਲ। ਹੁਣ ਦਿਖਾਉਂਦੇ ਆ ਇਹਦਾ ਮੂੰਹ ਕਿੱਦਾਂ ਦਾ ਅੱਜ ਸਕੂਲ ਜਾਣ ਲੱਗੀ ਦਾ।
ਆ ਗਿਆ ਸਕੂਲੇ।
ਠੀਕ ਆ, ਠੀਕ ਆ, ਆ ਗਏ ਹੁਣ। ਸਾਡੀ ਕੁੜੀ ਦਾ ਮੂੰਹ ਦੇਖੋ ਅੱਜ ਸਕੂਲੇ, ਕਹਿੰਦੀ ਪਹਿਲਾਂ ਕਹਿੰਦੀ ਆਉਣਾ ਨਹੀਂ ਮੈਂ।
ਆ ਜਾਣਾ।
ਦਿਖਾਈ ਮੂੰਹ ਤੈਨੂੰ। ਨਹੀਂ, ਅਜੇ ਵੀ ਉਦਾਂ ਦਾ ਹੀ ਆ ਇਹਦਾ।
ਅੱਜ ਗੁੱਸੇ ਹੈ।
ਜਾਣ ਲੱਗੇ ਮੂੰਹ ਇਹਦਾ ਸਹੀ ਹੋਊਗਾ। ਵਾਹਿਗੁਰੂ ਜੀ ਪਾਤਸ਼ਾਹ।
ਆ ਬਾਹਰ ਦੀ ਲੈ ਉਹ ਨਾ ਕਾਸਟਰ ਦਾ ਡੱਬਾ ਪਿਆ ਵਾ।
ਅੱਛਾ।
ਅੱਧਾ ਕਿਲੋ ਕਿਲੋ ਕੁ ਪਾਣੀ ਪਾ ਕੇ ਧੋ ਦੇ।
ਅੱਜ ਸੰਗਰਾਂਦ ਦਾ ਦਿਹਾੜਾ, ਰਾਜੂ ਵੀ ਦੀ ਡਿਊਟੀ ਪੱਕੀ ਸੇਵਾ ਦੀ ਲੰਗਰਾਂ ਤੇ, ਚਾਹੇ ਸੰਗਰਾਂਦ ਹੋਵੇ ਚਾਹੇ ਗੁਰਪੁਰਬ ਹੋਵੇ, ਇਹ ਸਾਡੇ ਵੀਰ ਦੀ ਡਿਊਟੀ ਹੁੰਦੀ ਹੈ ਪੱਕੀ। ਪਹਿਲਾਂ ਚਰਨ ਬਾਬਾ ਹੁੰਦਾ ਸੀ, ਹੁਣ ਰਾਜੂ ਦੀ ਡਿਊਟੀ ਹੈ। ਲੈ ਵੀ ਤੂੰ ਕਹਿੰਦਾ ਲੋਕ ਮੂੰਹ ਲਗਾਉਣਾ ਹੁਣ। ਆਹ ਮੁੰਡਾ ਵੀ ਆਇਆ ਸੇਵਾ ਕਰ। ਚੱਕੀ ਬਾਲਟੀ, ਚੱਕੀ
ਹਾਂ ਜੀ।
ਬਾਲਟੀ ਚੱਕ, ਕੰਮ ਲਾਵਾਂ ਤੈਨੂੰ। ਮੈਂ ਹੱਥ ਧੋਣੇ ਜਾਣਾ ਪੈਣਾ ਮੈਨੂੰ, ਮੇਰੇ ਹੱਥ ਜੂਠੇ ਆ।
ਆ ਚੱਕਾ ਉੱਪਰ ਵੀ ਉੱਪਰ ਉੱਪਰ ਦੀ ਇਹ ਅੱਧਾ ਕਿਲੋ ਕਿਲੋ ਪਾਣੀ ਪਾਓ, ਕਿਲੋ ਵਾਲਾ ਜਾਂ ਅੱਧਾ ਕਿਲੋ ਪਾ ਦੇ।
ਹੋਲੇ ਮਹੱਲੇ ਦੀ ਵੀ ਫਿਰ ਤਿਆਰੀ ਹੋਣੀ ਹੈ ਨਾ?
ਹਾਂ।
ਕੈ ਤਰੀਕ ਤੋਂ?
ਉਹ ਲਾਉਣਗੇ ਸਤਾਈ ਤੋਂ ਲਾਉਣਗੇ, ਅਠਾਈ ਤੋਂ।
ਸਤਾਈ ਅਠਾਈ ਤੋਂ ਉਹਦੇ ਚੱਲ ਜਾਣਗੇ ਲੰਗਰਾਂ ਤੇ।
ਹਾਂ ਹਾਂ, ਚਾਲੂ ਕਰ ਦੇਣਾ ਹੈ ਤਾਂ ਉੱਥੇ ਹੀ ਨੇ, ਹਜੇ ਤਿਆਰੀ ਚੱਲਦੀ ਆ ਸਾਰੀ।
ਹੂੰ
ਛੱਡ ਛੁੱਡ ਪਾਉ।
ਅੱਛਾ, ਆਹ ਤਿਆਰੀ ਤਾਂ ਹੁੰਦੀ ਵੀ ਛੱਡ ਪੈ ਰਿਹਾ।
ਨਹੀਂ ਨਹੀਂ, ਘੱਟ ਕਰ ਪਾਣੀ।
ਸਹਿਜ ਵੀ ਲੱਗਿਆ ਸੇਵਾ ਕਰਾਉਣ, ਗੁਰਦੁਆਰਾ ਸਾਹਿਬ ਪਹੁੰਚਿਆ।
ਕਰਾਉਣੀ ਹੈ ਵੀਰੇ।
ਹਾਂ, ਚਾਹੀਦੀ ਹੈ ਕਰਾਉਣੀ ਸੇਵਾ। ਹੂੰ
ਪਾਪੀ ਲੋਕ ਆ ਜੀ।
ਤੇ ਪਾਪੀ ਹੈ ਚਾਹੇ ਸੁੱਚੇ ਲੋਕ ਆ, ਸੇਵਾ ਤਾਂ ਕਰਨੀ ਚਾਹੀਦੀ ਹੈ।
ਨਹੀਂ, ਹੁਣ ਸੁੱਚੇ ਬਣਨਾ ਨਾ, ਪਾਪੀ ਆ ਮੈਂ ਹੁਣ, ਪਾਪੀ ਬਣ ਗਏ ਕੱਲ।
ਹਾਂ ਹੂੰ ਤਿਆਰ ਹੀ ਬਣ ਰਿਹਾ ਲੰਗਰ ਸੰਗਰਾਂਦ ਤੇ।
ਬਾਅਦ ਚ ਹੋਲੇ ਮਹੱਲਾ ਆ ਜਾਣਾ ਨਾ।
ਆ ਫਿਰ ਹੋਲਾ ਮਹੱਲਾ ਚੱਲ ਪੈਣਾ ਰੋਡ ਤੇ।
ਉੱਥੇ।
ਤਾਂ ਛੁੱਟੀ ਹੋਣੀ ਹੈ ਸਵਾ ਬਾਰਾਂ ਵਜੇ।
ਤਾਂ ਹੀ ਨਿਆਣੇ ਹਲੇ ਆਏ ਨਹੀਂ।
ਹੂੰ ਧੁੱਪ ਕੜਾਕੇ ਦੀ ਹੈ ਪੂਰੀ ਐਨ। ਆ ਵੀ ਪੈਨਸਲ ਹੈ, ਕੌਣ ਸਾ
ਪੈਨਸਿਲ ਹੈ।
ਲੈ ਲਾ।
ਪੈਨਸਲ ਦੇਈ ਇਹਨੂੰ, ਕਾਲੀ ਪੈਨਸਲ ਦੇ ਦੇ ਇੱਕ।
ਲਾਲ ਵਾਲਾ ਵੀ ਹੈ। ਮੈਂ ਕਿਹਾ ਨਿੰਮਾਂ ਜਿਹੜੀ ਲਾਈਆਂ, ਪਾਣੀ ਪੂਣੀ ਪਾ ਦਿਆ ਕਰੋ ਉਹਨਾਂ ਚ।
ਕਿਹੜੀਆਂ ਹੋ ਜੂਣੀਆਂ?
ਪਾਣੀ ਪਾਇਆ ਹੀ ਨਹੀਂ।
ਨਿੰਮਾ ਨਹੀਂ ਹੈਗੇ, ਉਹ ਬੂਟੇ ਆ ਫੁੱਲਾਂ ਵਾਲਿਆ।
ਨਿੰਮਾ ਹੈ ਉਹ ਨਿੰਮ।
ਬਾਏ ਡੋਲੀ ਚੱਲੀ। ਛੁੱਟੀ ਹੋ ਗਈ, ਸਵਾ ਬਾਰਾਂ ਵੱਜ ਗਏ ਸਵੇਰ ਵਾਲੀ ਸ਼ਿਫਟ ਨੂੰ। ਹਾਏ ਹਾਏ ਹਾਏ, ਚਲੋ ਚਲੋ ਫਟਾਫਟ ਘਰ ਨੂੰ।
ਬੋਲੋ ਫਟਾਫਟ, ਕੀ ਲੈਣਾ ਕੀ ਆ?
नहीं नहीं, खुले कराना।
ਬਸ ਲੈਣਾ ਕੁਛ ਨਹੀਂ?
नहीं, ये क्या कर रहे हो, व्लॉगिंग कर रहे हो?
ਹਾਂ, ਬਲੌਗਿੰਗ ਕਰ ਰਹੇ ਹਾਂ। ਹਾਂ ਕੁੜੀਏ, ਚਲੋ ਵੀ ਚਲੋ। ਛੁੱਟੀ ਹੋ ਗਈ ਆ ਤੇ ਖੜੇ ਨੇ ਇਕੱਠ ਕਰੀ ਨਿਆਣੇ।
ਉਹ ਬਾਹਰ ਜਾ ਕੇ ਲੜ ਪੈਂਦੇ ਨੇ, ਮੈਨੂੰ ਮੈਂ ਮੈਨੂੰ ਮਿਲਿਆ ਮੈਨੂੰ।
ਹੈ ਵੀਰਵਾਰ ਅੱਜ? ਹਾਂ,
ਹਾਂ।
ਵੀਰਵਾਰ ਨੂੰ ਇਕੱਠੇ ਹੋ ਕੇ ਆਉਂਦੇ ਆ। ਸਾਰੀਆਂ ਦੁਕਾਨਾਂ ਤੇ ਗੇੜਾ ਦੇ ਆਉਣਾ ਉਹਨੇ।
ਸਾਰਿਆਂ ਦੇ ਦਿਖੇ।
ਸੁਖਮਨ ਦਾ ਹੋ ਗਿਆ ਸਕੂਲ ਟਾਈਮ, ਪੌਣੇ ਤਿੰਨ ਹੋ ਗਏ, ਤਿੰਨ ਵਜੇ ਨੂੰ ਲੈਣ ਜਾਣਾ ਆਪਾਂ ਸਕੂਲੇ। ਸਵੇਰੇ ਤਾਂ ਉਹ ਰੋਂਦੀ ਗਈ ਸੀਗੀ ਤੇ ਹੁਣ ਦੇਖਿਓ ਉਹਦਾ ਮੂੰਹ ਕਿੱਦਾਂ ਦਾ ਹੋਊਗਾ, ਹੁਣ ਹੱਸਦੀ ਆਊਗੀ। ਤੇ ਦਿਖਾਉਂਦੇ ਆ ਤੁਹਾਨੂੰ ਸੁਖਮਨ ਦਾ ਮੂੰਹ ਕਿੱਦਾਂ ਦਾ ਹੋਊਗਾ। ਚੱਲਦੇ ਆ ਉਹਨੂੰ ਸਕੂਲੇ ਲੈਣ ਆਪਾਂ। ਟਾਈਮ ਹੋਇਆ ਸੁਖਮਨ ਦੇ, ਪਹੁੰਚਦੇ ਆ ਸਕੂਲੇ ਆਪਾਂ ਫਟਾਫਟ। ਆ ਗਈ। ਹਾਂ, ਹੁਣ ਸੁਖਮਨ ਨੂੰ ਹੁਣ ਦੇਖੋ ਮੂੰਹ ਇਹਦਾ ਕਿੱਦਾਂ ਦਾ। ਸਵੇਰੇ ਮੂੰਹ ਕਿੱਦਾਂ ਦਾ ਸੀਗਾ ਤੇ ਹੁਣ ਕਿੱਦਾਂ ਦਾ ਮੂੰਹ ਇਹਦਾ ਹੈ। ਨੰਨੇ, ਜਿੰਨਾ ਮਰਜ਼ੀ ਲਗੋ ਲਾ। ਆ ਗਈ,
ਆ ਗਈ ਉੱਧਰ ਦੇਖ।
ਕਰੀ ਮੂੰਹ ਤੈਨੂੰ। ਇਹ ਨੇ ਤਿੰਨ। ਇਧਰਲੇ ਪਾਸੇ ਵੀ, ਮਨਿਆਰੀ ਵਾਲੇ ਪਾਸੇ ਵੀ ਸਾਡਾ ਡੋਲੀ ਫੋਰਮੈਨ ਆ ਗਿਆ। ਇਹ ਵੀ ਲੜੀ ਹੋਈ ਹੈ, ਪਤਾ ਨਹੀਂ ਕਹਿੰਦੀ ਹੈ ਕਿਹਦੇ ਨਾਲ ਲੜੀ ਸੀ ਘਰੇ? ਮੰਮੀ ਨਾਲ ਲੜੀ ਹੋਈ ਹੈ, ਕੱਲ ਦੀ ਲੜੀ ਹੋਈ ਹੈ, ਰੋਂਦੀ ਪਈ ਅੱਜ ਤਾਂ, ਰੋਂਦੀ ਪਈ ਅੱਜ ਤਾਂ, ਰੋਂਦੀ ਪਈ ਆ।
ਨਹੀਂ।
ਨਹੀਂ ਰੋਂਦੀ? ਫੇਰ ਲੜੀ ਕਿਹਦੇ ਨਾਲ ਹੋਈ ਹੈ?
ਭੈਣ ਨਾਲ।
ਭੈਣ ਨਾਲ। ਅੱਛਾ ਚਲੋ, ਡੋਲੀ ਫੋਰਮੈਨ ਵੀ ਸਾਡਾ ਢਾਈ ਵਜੇ ਆਇਆ ਸੀ। ਇਹ ਢਾਈ ਵਜੇ, ਢਾਈ ਤਿੰਨ ਵਜੇ ਆ ਜਾਂਦੀ ਹੈ ਵੀ। ਤੇ ਲੱਗੀ ਹੋਈ ਹੈ ਸਫਾਈ ਵਗੈਰਾ ਸੈਟਿੰਗ ਕਰਨ। ਮੈਨੂੰ ਸਕੂਲੋਂ ਲਿਆਉਣ ਤੋਂ ਬਾਅਦ ਫਰਿੱਜ ਦੀਆਂ ਟੁੱਟੀਆਂ ਸੁੱਚਾਂ ਅੰਦਰ ਬਾਹਰ ਕਰਨ ਲੱਗੇ ਸੁੱਚਾਂ ਟੁੱਟ ਜਾਂਦੀਆਂ, ਕਦੇ ਪਿਛਲੇ ਸਾਲ ਦੀਆਂ ਟੁੱਟੀਆਂ ਹੋਈਆਂ ਨੇ। ਹੁਣ ਫਰਿੱਜ ਚਲਾਉਣ ਦਾ ਟਾਈਮ ਆ ਜਾਣਾ, ਸਾਰੀਆਂ ਸੁੱਚਾਂ ਨਵੀਆਂ ਲਾ ਦਈਏ। ਮੈਂ ਕਿਹਾ ਫਾਈਨ ਕੰਪਨੀ ਦੀਆਂ ਸੁੱਚਾਂ ਵਧੀਆ ਲਾ ਦਈਏ। ਲਾਉਂਦੇ ਹਾਂ ਸੁੱਚਾਂ, ਫਿਰ ਚਲਾ ਕੇ ਦੇਖਾਂਗੇ ਸ਼ਾਮ ਨੂੰ ਫਰਿੱਜਰ। ਲਓ ਜੀ, ਸੁੱਚਾਂ ਲਾਤੀਆਂ ਨਵੀਆਂ ਤੇ ਹੁਣ ਸ਼ਾਮ ਨੂੰ ਚਲਾਵਾਂਗੇ ਫਰਿੱਜਰ। ਬਰਥਡੇ ਵੀ, ਹੈਪੀ ਬਰਥਡੇ ਇੱਧਰ ਨੂੰ ਕਰਕੇ। ਟਾਈਮ ਹੋ ਗਿਆ ਸਾਢੇ ਛੇ, ਸਮਾਨ ਆਪਾਂ ਲਾਤਾ ਪੰਜ ਵਜੇ, ਸਜਾਤੀ ਫਰਿੱਜ, ਕੇਕ ਲਾਤੇ, ਮਠਿਆਈ ਲਾਤੀ। ਬਾਕੀ ਦੇਖਦੇ ਹਾਂ ਹੁਣ ਕੀ ਵਿਕਦਾ ਕੀ ਬਚਦਾ।
ਰੌਣਕਾਂ ਰੋਡ ਤੇ ਪੂਰੀਆਂ ਨੇ। ਹਨੇਰਾ ਹੋ ਗਿਆ ਥੋੜਾ ਥੋੜਾ। ਮਿਸਤਰੀ ਹੁਣ ਆਇਆ ਇੰਦਰਜੀਤ। ਸਤਿ ਸ੍ਰੀ ਅਕਾਲ ਜੀ। ਬੱਬੂ ਬੈਠਾ ਕੁਰਸੀ ਡਾਈ ਅੱਜ। ਵਾਹਿਗੁਰੂ ਜੀ। ਬੇੜਾ ਰਹਿਰਾਸ ਸਾਹਿਬ ਦਾ ਜੀ ਆ। ਇੱਧਰ ਝੂਲਦੇ ਨਿਸ਼ਾਨ ਪੰਥ ਮਹਾਰਾਜ ਦੇ ਝੰਡੇ ਝੂਲ ਰਹੇ ਨੇ, ਨਿਸ਼ਾਨ ਸਾਹਿਬ। ਵਾਹ, ਟਾਈਮ ਹੋਇਆ ਸਵਾ ਛੇ। ਮੌਸਮ ਬੱਦਲ ਐਨ ਸਾਫ਼ ਪਏ ਨੇ ਤੇ ਰੋਡ ਤੇ ਡੇਲੀ ਤਰ੍ਹਾਂ ਲਾਈਟਾਂ ਜਗਦੀਆਂ ਆਉਂਦੀਆਂ ਗੱਡੀਆਂ। ਤੇ ਇੱਧਰ ਸਵਾਹ ਨਿਕਲ ਰਹੀ ਆ ਬਾਹਰ ਨੂੰ, ਜਿਹੜੀ ਛੱਤਾਂ ਤੇ ਆ ਕੇ ਗਿਰੂਗੀ ਰਾਤ ਨੂੰ। ਮੋਰੋ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ। ਵਾਹਿਗੁਰੂ। ਠੰਡ ਅੱਜ ਹਵਾ ਚੱਲਦੀ ਆ। ਬਰਨ ਕੋ ਆਜ ਸਿੰਗਰੀਏ। ਲਓ ਦਿਖਾਉਂਦੇ ਆ ਬਾਹਰ। ਲੋ ਜੀ, ਦਿਨ ਖੜਾ ਅਜੇ, ਲੋਕੀ ਆ ਜਾ ਰਹੇ ਨੇ। ਬਿੱਲਾ ਵੀ ਚੱਲਿਆ, ਬੱਬੂ ਬੈਠਾ ਕੁਰਸੀ ਡਾਈ। ਮਰਨ ਕਾਲ ਕਾ ਤਰਾਸ ਨਿਵਾਰੀਐ, ਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਕਰਿਓ ਰੱਛਾ। ਵੱਜ ਗਏ ਨੇ ਸਵਾ ਸੱਤ ਜੀ। ਲੱਗਿਆ ਟ੍ਰੈਫਿਕ ਦਾ ਪੂਰਾ ਜ਼ੋਰ ਆ। ਡੋਲੀ ਦੀ ਭੈਣ ਚੱਲੀ, ਗੇੜੇ ਕੱਢਦੀ ਫਿਰਦੀ ਆ। ਹਾਂ, ਸਵਾ ਸੱਤ। ਇੱਕ ਬੱਸ ਇਧਰੋਂ ਆ ਗਈ।
ਛੁੱਟੀ ਦਾ ਟਾਈਮ ਆ ਇਸ ਟਾਈਮ, ਟ੍ਰੈਫਿਕ ਹੋ ਜਾਂਦੀ ਹੈ ਪੂਰੀ ਰੋਡ ਦੇ ਉੱਤੇ।
ਕਿਹੜਾ ਚਾਲੂ ਆ?
ਦੂਆ ਵੀ ਹੈਗਾ ਆ, ਬੰਦੇ ਆਏ ਨੇ ਫੋਟੋ ਕਾਪੀਆਂ ਕਰਾਉਣ ਅੱਠਵੀਂ ਦੇ, ਹਨਾ?
ਜਿਹੜੀ ਤੁਸੀਂ ਉਹ ਪਾਉਂਦੇ ਨੇ ਰੀਲ, ਮੀਂਹ ਪੈ ਗਿਆ ਹੈ ਮੁੰਡੀਆਂ ਵਿੱਚ, ਇਹਦਾ ਨੰਬਰ ਚੱਲ ਪਿਆ ਪੁੱਤ, ਦੇ ਦੋ।
ਹਾਂਜੀ, ਹਜੇ ਪਿਆ ਹੀ ਨਹੀਂ ਮੀਂਹ।
ਚਲੋ ਜੀ।
ਕਲੇ।
ਲੈ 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 ਭਾਈ, ਇਹ ਨਾਨਕੀ ਆਈ ਹੈ, ਕਹਿੰਦੀ ਕਿ ਭਾਈ ਉਂਝਣਾ ਦੇ ਸਾਨੂੰ ਲੈ ਕੇ ਆ ਗੋਲੇ ਅੰਕਲ ਕੋਲੇ।
ਅੱਛਾ,
ਮੈਂ ਕਿਹਾ ਚਲੋ ਭਾਈ। ਹੈਂ,
ਕਿੱਥੋਂ ਆਈ ਹੈ? ਬਾਹਰੋਂ।
ਇਹ ਮ- ਗੋ- ਭੂਰੇ ਦਾ ਢਾਬਾ ਸਮਰਾਲੇ ਵੀ ਆ, ਰੋਪੜ ਵੀ ਆ। ਹੈਂ ਅੰਕਲ, ਆਇਓ ਕਿਤੇ ਸਾਡੇ ਢਾਬੇ ਤੇ। ਹੈਂ।
ਟਾਈਮ ਹੋ ਗਿਆ ਜੀ ਪੌਣੇ ਦਸ, ਟਾਈਮ ਹੋ ਗਿਆ ਪੌਣੇ ਦਸ ਤੇ ਸਮਾਨ ਆਪਣਾ ਕੁਛ ਲੱਗਿਆ ਹੋਇਆ ਵੀ ਕੱਢਣਾ ਅਜੇ, ਕਿਉਂਕਿ ਹੁਣ ਗਰਮੀਆਂ ਆ ਗਈਆਂ, ਫਰਿੱਜ ਚੋਂ ਸਾਰਾ ਸਮਾਨ ਕੱਢਣਾ ਪੈਂਦਾ। ਤੇ ਰੋਡ ਤੇ ਥੋੜ੍ਹੀ ਜਿਹੀ ਸ਼ਾਂਤੀ ਆ ਹੁਣ। ਇੱਕ ਗੱਡੀ ਆਪਣੀ ਆ ਖੜੀ ਆ, ਬਿਨਾਂ ਤੇਲ ਤੋਂ ਚੱਲਦੀ ਹੈ। ਟਾਈਮ ਹੋ ਗਿਆ ਪੌਣੇ ਦਸ, ਹੁਣ ਤਿਆਰੀ ਕਰਦੇ ਆਂ ਬਸ ਜਾਣ ਦੀ। ਹੋਰ ਪੰਜ ਦਸ ਮਿੰਟ ਨੂੰ ਕਰਦੇ ਆਂ ਸਮਾਨ ਇਕੱਠਾ ਤੇ ਕਰਦੇ ਆਂ ਫਿਰ ਛੁੱਟੀ। ਸਵੇਰੇ ਸ਼ਾਮ ਠੰਡ ਆ, ਦੁਪਹਿਰ ਨੂੰ ਗਰਮੀ ਪੂਰੀ। ਹੁਣ ਆਈਸਕ੍ਰੀਮਾਂ ਦੀ ਵਾਰੀ ਆ ਗਈ, ਧੁੱਪ ਵਧੀਆ ਲੱਗ ਜਾਂਦੀ ਹੈ ਤੇ ਤਿਆਰੀ ਕਰ ਲਈਏ ਹੁਣ, ਫਰਿੱਜਾਂ ਫਰੁੱਜਾਂ ਕਰ ਲਈਏ ਸਾਫ਼, ਕਰ ਲਈਏ ਸੈਟਿੰਗ। ਤੇ ਸਮਾਨ ਕੱਢ ਲਿਆ ਫਰਿੱਜ ਚੋਂ ਸਾਰਾ ਬਾਹਰ ਆਪਾਂ, ਕਿਉਂਕਿ ਗਰਮੀ ਦਾ ਟਾਈਮ ਆ ਹੁਣ, ਖਰਾਬ ਹੋ ਜਾਂਦਾ। ਲਿਆ ਵੀ ਲਿਆ ਹੋਰ। ਅੱਜ ਟਾਈਮ ਵੀ ਇੱਧਰ ਦੇਖ ਸਾਈਡ ਤੇ, ਗੱਡੀ ਇੱਧਰ ਨੂੰ ਕਰ ਥੋੜੀ। ਹਾਂ, ਟਾਈਮ ਹੋ ਗਿਆ ਦਸ ਦਸ ਹੋ ਗਿਆ ਅੱਜ। ਅੱਜ ਲੇਟ ਆ ਦਸ ਮਿੰਟ। ਚੱਲ ਵੀ ਤਾਲੇ ਲੱਗੇ ਸਾਰੇ। ਚਲੋ ਸ਼ਟਰ ਵੀ ਛਤਰੀ ਵੀ ਕਰਤੀ ਇਕੱਠੀ। ਲਓ ਜੀ, ਕਰਦੇ ਆ ਸ਼ਟਰ ਡਾਊਨ। ਅੱਜ ਦਾ ਬਲੌਗ ਕਰਦੇ ਆ ਸਮਾਪਤ ਇੱਥੇ। ਲਾਈਕ, ਸ਼ੇਅਰ, ਕਮੈਂਟ ਕਰਨ ਲਈ ਧੰਨਵਾਦ ਸਾਰਿਆਂ ਦਾ। ਜਿਹੜੇ ਬਲੌਗ ਦੇਖਦੇ ਆ ਉਹਨਾਂ ਦਾ ਵੀ ਧੰਨਵਾਦ ਜੀ। ਕਰਦੇ ਆ ਸਮਾਪਤੀ।